ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਕਰਦੇ ਹਾਂ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਕਰਦੇ ਹਾਂ ਜੀ ਆਪਾਂ ਡੇਲੀ ਰੂਟੀਨ ਸ਼ੁਰੂ। ਅੱਜ ਦਿਨ ਦੀ ਸ਼ੁਰੂਆਤ ਕੀਤੀ ਹੈ ਜੀ। ਬਹੁਤ ਸੋਹਣੇ ਪੰਛੀ ਬੋਲ ਰਹੇ ਸੀਗੇ, ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਕੱਢਦੇ ਸੀ, ਕਿਉਂਕਿ ਆਪਣੇ ਜਿਵੇਂ ਹੁਣ ਉਰੇ ਪਿੰਡ ਦੇ ਵਿੱਚ ਨਾ ਸਾਰੇ ਹੀ ਘਰ ਕਾਫੀ ਵੱਡੇ ਵੱਡੇ ਨੇ ਅਤੇ ਦਰੱਖਤ ਵੀ ਲੱਗੇ ਹੋਏ ਨੇ ਜੀ ਸਾਰੇ ਘਰਾਂ 'ਚ। ਉਹਨਾਂ ਕਰਕੇ ਨਾ ਫਿਰ ਕਾਫੀ ਪੰਛੀ ਆਉਂਦੇ ਰਹਿੰਦੇ ਨੇ। ਇੱਥੇ ਵਿੱਚ ਤਾਂ ਕੋਇਲਾਂ, ਤੋਤੇ, ਵਿੱਚ ਹੀ ਕਾਟੋਆਂ ਹੈ ਨਾ, ਉਹ ਉਹਨਾਂ ਦੀ ਆਵਾਜ਼ਾਂ ਜਿਹੀਆਂ ਆਉਂਦੀਆਂ ਸੀ। ਬਹੁਤ ਸੋਹਣੀਆਂ ਲੱਗਦੀਆਂ ਨੇ ਜਦੋਂ ਸਾਰੇ ਇਕੱਠੇ ਬੋਲਦੇ ਨੇ ਨਾ ਪੰਛੀ। ਬਸ ਜੀ, ਜਦ ਹੀ ਫਿਰ ਆਪਾਂ ਲੱਗ ਗਏ ਸੀ ਕੱਪੜੇ ਧੋਣ, ਕਿਉਂਕਿ ਜੀ ਹੁਣ ਜੇ ਧੁੱਪ ਨੂੰ ਦੇਖੀਏ ਨਾ, ਧੁੱਪ ਤਾਂ ਇਹ ਹੋ ਜਾਂਦਾ ਵੀ ਸਾਝਰੇ ਹੀ ਆ ਜਾਂਦੀ ਹੈ, ਪਰ ਕੀ ਕੰਮ ਕਰੇ ਬੰਦਾ, ਕੀ ਨਾ ਕਰੇ, ਹੈ ਨਾ। ਬੜੇ ਵਿਹੜਿਆਂ ਦੇ ਜੇ ਸੁੱਖ ਨੇ ਜੀ, ਦੁੱਖ ਵੀ ਬਹੁਤ ਨੇ, ਬਹੁਤ ਧੁੱਪ ਆਉਂਦੀ ਆ। ਛੋਟੇ ਵਿਹੜਿਆਂ 'ਚ ਹਜੇ ਇਹ ਹੋ ਜਾਂਦਾ ਵੀ ਮਕਾਨਾਂ ਦੇ ਅਰਤਲੇ ਜਿਹੇ ਰਹਿੰਦੇ ਨੇ, ਹੈ ਨਾ, ਥੋੜ੍ਹੀ ਜਿਹੀ ਧੁੱਪਾਂ ਧਾਪਾਂ ਜੀ ਜਿਵੇਂ ਘਰਾਂ 'ਚ ਆਉਂਦੀਆਂ ਨੇ, ਥੋੜ੍ਹੇ ਲੇਟ ਆਉਂਦੀਆਂ ਨੇ। ਪਰ ਮੈਨੂੰ ਇਹ ਸੀ, ਮੈਂ ਕਿਹਾ ਚੱਲ ਜਿਹੜੇ ਹੈਗੇ ਨੇ ਤਾਂ ਧੋਣੇ ਨੇ, ਮਸ਼ੀਨ ਲਾਈ ਹੋਈ ਸੀ ਆਪਣੀ। ਇਹ ਹੈਗੇ ਸੀ ਜਿਹੜੇ ਥੋੜ੍ਹੇ ਬਹੁਤੇ, ਜਿਵੇਂ ਹੁਣ ਮੇਲਾ ਦੇਖ ਕੇ ਹਟੇ ਸੀ ਵੀ ਥੋੜ੍ਹੇ ਬਹੁਤੇ ਪਾਏ ਹੋਏ ਸੀ ਨਾ, ਉਹ ਇੱਦਾਂ ਹੀ ਸਰਫ 'ਚ ਕੱਢਣ ਵਾਲੇ ਸੀ, ਕੋਈ ਜ਼ਿਆਦਾ ਤਾਂ ਨਹੀਂ ਹੈਗੇ ਸੀ। ਵੀ ਉਹ ਕਿਹੜਾ ਗੰਦੇ ਕੱਪੜੇ ਸੀ ਜ਼ਿਆਦਾ, ਵੀ ਮੈਲ ਨਹੀਂ ਨਹੀਂ ਸੀ ਨਾ। ਉਹ ਇਹ ਸੀਗਾ ਵੀ ਕੁਛ ਗਰਮੀ ਕਰਕੇ ਇਹ ਹੋ ਜਾਂਦਾ ਨਾ ਵੀ ਕੱਢਣੇ ਪੈਂਦੇ ਨੇ, ਚਾਹੇ ਇੱਕ ਵਾਰੀ ਪਾਵੋ, ਥੋੜ੍ਹੀ ਦੇਰ ਪਾਵੋ, ਚਾਹੇ ਜ਼ਿਆਦਾ ਦੇਰ ਪਾ ਲਓ। ਬਸ ਮੈਨੂੰ ਇਹ ਸੀ, ਮੈਂ ਕਿਹਾ ਚੱਲ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਸਰਫ 'ਚ ਵੀ ਕੱਢ ਕੇ ਰੱਖਦਾ। ਅਤੇ ਇਹ ਜਿਹੜਾ ਮੈਂ ਸੂਟ ਪਾਇਆ ਸੀ, ਇਹ ਤਾਂ ਜੀ ਮੈਂ ਪਾਇਆ ਵੀ ਵੈਸੇ ਪਹਿਲੀ ਵਾਰ ਹੀ ਸੀ, ਇਹ ਜਿੱਦਣ ਦਾ ਸਿਲਾਈ ਕੀਤਾ ਸੀ ਪਾਇਆ ਨਹੀਂ ਸੀ ਇਹ। ਕੀ ਤੁਸੀਂ ਦੱਸਿਓ ਨਾ ਵੀ ਮੇਰਾ ਸੂਟ ਕਿੱਦਾਂ ਦਾ ਲੱਗਿਆ, ਕਿਉਂਕਿ ਸਿੰਪਲ ਜਿਹਾ ਸੂਟ ਸੀ। ਇਹ ਹੋ ਜਾਂਦਾ ਜੀ ਸਿੰਪਲ ਜਿਹੇ ਦਾ ਹੈ ਨਾ ਵੀ ਜਿਵੇਂ ਮਰਜ਼ੀ ਪਾ ਲਓ ਅਤੇ ਥੋੜ੍ਹੀ ਦੇਰ ਚੱਲ ਮਾੜਾ ਮੋਟਾ ਇੱਧਰ ਉੱਧਰ ਨੂੰ ਪਾ ਕੇ ਫਿਰ ਆਪਾਂ ਘਰੇ ਜਿਵੇਂ ਮਰਜ਼ੀ ਹੈ ਨਾ ਪਾ ਲਓ। ਬਸ ਜੀ, ਉਸ ਤੋਂ ਬਾਅਦ ਫਿਰ ਇਹ ਹੈਗੀ ਆ ਦੁਪਹਿਰ ਤੋਂ ਬਾਅਦ ਦੀ ਵੀਡੀਓ, ਕਿਉਂਕਿ ਇਹ ਨਾ ਕਾਫੀ ਦਿਨ ਜਣੀ ਹਫ਼ਤਾ ਹੀ ਹੋ ਗਿਆ ਸੀ ਲਸਣ ਪੱਟ ਕੇ ਰੱਖੇ ਨੂੰ। ਜਿਹੜਾ ਦੂਜਾ ਸੀ ਜੀ, ਉਹ ਤਾਂ ਆਪਾਂ ਲਿਆ ਸੀ ਸਾਂਭ ਸੰਭਾਲ ਉਹਦੀ ਤਾਂ ਕਰਤੀ ਸੀ, ਉਹਦੀਆਂ ਤੋਂ ਗੁੱਛੀਆਂ ਜਿਹੀਆਂ ਬੰਨ੍ਹ ਕੇ ਰੱਖਤੀਆਂ ਸੀ। ਇਹ ਰਹਿੰਦਾ ਸੀ ਕਿਉਂਕਿ ਇਹਦਾ ਸਾਨੂੰ ਥੋੜ੍ਹਾ ਡਾਊਟ ਜਿਹਾ ਇਹ ਸੀ, ਇਹਦੇ ਵਿੱਚ ਪੂਰੀ ਤਰ੍ਹਾਂ ਨਾ ਪੋਥੀਆਂ, ਜਿਵੇਂ ਆਪਣੇ ਲਸਣ ਦੀਆਂ ਗੱਠੀਆਂ ਜਿਹੜੀਆਂ ਬਣਦੀਆਂ ਹੁੰਦੀਆਂ ਨੇ, ਉਹ ਨਹੀਂ ਸੀ ਪ੍ਰੋਪਰਲੀ ਬਣੀਆਂ ਹੋਈਆਂ, ਥੋੜ੍ਹੀਆਂ ਬਣੀਆਂ ਹੋਈਆਂ ਸੀ। ਸਾਨੂੰ ਇਹ ਸੀਗਾ ਸੀ ਕਿ ਵੀ ਚਲ ਇਹ ਕੁਛ ਦਿਨ ਰੱਖ ਕੇ ਦੇਖਦੇ ਹਾਂ ਵੀ ਇਹ ਸਹੀ ਰਹਿੰਦਾ ਜਾਂ ਨਹੀਂ ਰਹਿੰਦਾ, ਹੈ ਨਾ। ਪਰ ਉਹੀ ਗੱਲ ਹੋਈ ਵੀ ਜਿਹੜੀ ਤਾਂ ਥੋੜ੍ਹੀ ਬਹੁਤੀ ਗੱਠੀਆਂ ਬਣੀਆਂ ਹੋਈਆਂ ਸੀ, ਉਹ ਤਾਂ ਲਸਣ ਸਹੀ ਰਹਿ ਗਿਆ ਏ, ਜਿਹਦੇ ਵਿੱਚ ਸਹੀ ਨਹੀਂ ਸੀ ਬਣੀਆਂ ਹੋਈਆਂ ਉਹ ਖਰਾਬ ਹੋਣ ਲੱਗ ਗਿਆ। ਬਸ ਇਹ ਹੈ ਜੀ, ਆਪਾਂ ਤਾਂ ਵੀ ਮੈਨੂੰ ਸਾਨੂੰ ਤਾਂ ਇਹ ਗੱਲ ਵਧੀਆ ਨਹੀਂ ਲੱਗਿਆ ਹੈਗਾ ਲਸਣ ਜਿਹਾ ਇਹ ਜਿਹੜਾ ਜ਼ਿਆਦਾ ਮੋਟਾ ਏ। ਵੀ ਸਾਰਿਆਂ ਨਾਲੋਂ ਬੈਸਟ ਇਹ ਆ ਵੀ ਜਿਹੜਾ ਆਪਣੇ ਆਮ ਸਿੰਪਲ ਲਸਣ ਆਪਾਂ ਵਰਤਦੇ ਹਾਂ, ਉਹੀ ਸਾਰਿਆਂ ਨਾਲੋਂ ਵਧੀਆ। ਇਹਦੇ ਵਿੱਚੋਂ ਜੀ ਆਪਾਂ ਤਾਂ ਇਹ ਕਹਿੰਦੇ ਹਾਂ ਵੀ ਦਸ 'ਚੋਂ ਆਪਾਂ ਤਾਂ ਪੰਜ ਨੰਬਰ ਹੀ ਦੇ ਸਕਦੇ ਹਾਂ ਇਹਨੂੰ, ਵੀ ਇਹ ਤਾਂ ਨਹੀਂ ਹੈਗਾ ਕੁਛ ਵੀ ਕੰਮ ਇਹਦਾ।
ਕਿਉਂਕਿ ਦੇਰ ਮਤਲਬ ਪਹਿਲਾਂ ਵੀ ਆਪਾਂ ਨੂੰ ਅਗੇਤਾ ਲਾਉਣਾ ਪੈਂਦਾ ਅਤੇ ਪੱਟਣਾ ਵੀ ਬਾਅਦ ਵਿੱਚ ਪੈਂਦਾ। ਕੋਈ ਇਹ ਮੈਂ ਕੋਈ ਇਹਦਾ ਹਿਸਾਬ ਕਿਤਾਬ ਜੇ ਸਾਨੂੰ ਪ੍ਰੋਪਰਲੀ ਅਸੀਂ ਲਾਇਆ ਫਸਟ ਟਾਈਮ ਸੀ, ਸਾਨੂੰ ਨਹੀਂ ਸੀ ਪਤਾ ਹੈਗਾ ਵੀ ਇਹਦਾ, ਕਿਉਂਕਿ ਦੂਜਾ ਹੀ ਲਗਾਉਂਦੇ ਹੁੰਦੇ, ਇਹ ਨਹੀਂ ਸੀ ਕਦੇ ਲਗਾਇਆ। ਕਿਤਾ ਜੀ ਧੁੱਪ ਕਰਕੇ ਕੋਈ ਕੰਮ ਵੀ ਨਹੀਂ ਹੁੰਦਾ ਹੈਗਾ, ਇਹ ਵੀ ਸ਼ੈੱਡ ਥੱਲੇ ਨਾ ਸੇਕ ਮਾਰਦਾ ਹੁੰਦਾ। ਬਸ ਜੀ ਫਤਿਹ ਆਪਦਾ ਜਿਵੇਂ ਹੁਣ ਬੱਚਿਆਂ ਦੀਆਂ ਔਨਲਾਈਨ ਕਲਾਸਿਸ ਚੱਲ ਰਹੀਆਂ ਨੇ, ਆਪਦਾ ਲੱਗ ਗਿਆ ਸੀ ਜਿਹੜਾ ਹੋਮਵਰਕ ਕਰਨ ਵਾਲਾ ਸੀ ਉਹ। ਬਾਕੀ ਹੋਰ ਜਿਵੇਂ ਆਪਦਾ ਇਹਦਾ ਹੈਗਾ ਸੀਗਾ ਕੋਈ ਪੜ੍ਹ ਪੜ੍ਹਨ ਲਿਖਣ ਦਾ ਕੁਛ ਰਿਟਨ ਦਾ ਹੀ ਜ਼ਿਆਦਾਤਰ ਮਿਲਦਾ, ਵੈਸੇ ਯਾਦ ਕਰਨਾ ਤਾਂ ਨਹੀਂ, ਲਰਨਿੰਗ ਤਾਂ ਨਹੀਂ ਮਿਲਦਾ ਹੈਗਾ, ਕਿਉਂਕਿ ਉਹ ਤਾਂ ਹੁਣ ਛੁੱਟੀਆਂ ਦੇ ਬਾਅਦ ਵਿੱਚ ਹੀ ਮਿਲੂਗਾ ਵੀ ਟੈਸਟ ਵਗੈਰਾ ਚੱਲਣਗੇ। ਹਜੇ ਤਾਂ ਹੋਮਵਰਕ ਹੀ ਕੰਪਲੀਟ ਹੋ ਰਿਹਾ ਹੈ, ਜਿਵੇਂ ਚੈਪਟਰ ਇਹ ਕੰਪਲੀਟ ਕਰਾ ਰਹੇ ਨੇ। ਬਸ ਇਹਨੂੰ ਇਹ ਸੀਗਾ ਜਿਵੇਂ ਹੁਣ ਮੋਰਨਿੰਗ ਟਾਈਮ ਤਾਂ ਇਹ ਹੋ ਜਾਂਦਾ ਜੀ, ਚਲੋ ਕਲਾਸਾਂ ਲੱਗਣੀਆਂ ਹੁੰਦੀਆਂ ਬੱਚੇ, ਫਿਰ ਜਦ ਨੂੰ ਦੁਪਹਿਰ ਹੋ ਜਾਂਦੀ ਵੀ ਚਲੋ ਕੁਛ ਦੇਰ ਰੈਸਟ ਕਰੋ। ਕੁਛ ਅੱਜ ਇਹਨੂੰ ਵੀ ਮੈਂ ਕਿਹਾ ਸੀ, ਮੈਂ ਕਿਹਾ ਚੱਲ ਪੁੱਤ ਤੂੰ ਵੀ ਸੋਮਵਾਰ ਆ, ਮੈਂ ਕਿਹਾ ਚੱਲ ਵੀ ਨਹਾ ਲਾ ਤੂੰ ਸਿਰ ਸਿਰ ਨਹਾ ਕੇ ਹਟਿਆ ਸੀ। ਨਾਲੇ ਫਿਰ ਕਹਿੰਦਾ ਵੀ ਚਲੋ ਜਿਹੜਾ ਮੇਰਾ ਸਕੂਲ ਦਾ ਕਰਨ ਵਾਲਾ ਏ ਵਰਕ ਵੀ ਮੈਂ ਉਹ ਕਰ ਲੈਂਦਾ। ਨਾਲ ਦੀ ਨਾਲ ਸੁਣ ਰਿਹਾ ਸੀ ਇਹ ਆਪਦੇ ਗਾਣੇ, ਕਿਉਂਕਿ ਜੀ ਜਿਹੜੀ ਉਹ ਬੈੱਡ 'ਤੇ ਬਲੂਟੁੱਥ ਜਿਹੀ ਪਈ ਆ ਉਹ ਪੱਕੀ ਇਸੇ ਕਰਕੇ ਹੁਣ ਤਾਂਹੀਓ ਇਹਦੇ 'ਤੇ ਹੁੰਦੀ ਆ। ਸ਼ੌਕੀਨ ਜੱਟ ਦਾ ਜੀ ਸਿਸਟਮ, ਮਿਊਜ਼ਿਕ ਸਿਸਟਮ ਚੱਲਦਾ ਹੁੰਦਾ ਇਹ। ਬਸ ਉਹ ਆਪਦਾ ਕੰਮ ਕਰਦਾ ਸੀ, ਮੈਂ ਉਹਦਾ ਦੇਖ ਕੇ ਮੈਂ ਕਿਹਾ ਵੀ ਕੀ ਕਰਨ ਲੱਗਿਆ, ਬਸ ਮਾੜਾ ਜਿਹਾ ਚੈੱਕ ਜਿਹਾ ਕਰਕੇ ਆ ਗਈ ਸੀ। ਮੈਂ ਵੀ ਮੇਰੀ ਵੀ ਸਲਾਹ ਇਹ ਹੋ ਗਈ ਸੀ, ਮੈਂ ਕਿਹਾ ਵੀ ਚਲ ਮੈਂ ਸਿਰ 'ਚ ਪਾਣੀ ਜਿਹਾ ਕੱਢ ਲੈਂਦੀ ਹਾਂ ਵੀ, ਕਿਉਂਕਿ ਇੱਕ ਤਾਂ ਇਹ ਹੋ ਜਾਂਦਾ ਵੀ ਹੁਣ ਗਰਮੀ ਬਹੁਤ ਆਉਂਦੀ ਹੈ, ਬਸ ਐਈਂ ਹੋ ਜਾਂਦਾ ਜੀ। ਕਈ ਵਾਰੀ ਤਾਂ ਜਾਣੀ ਤੀਏ ਦਿਨ ਦਾ ਪੱਕਾ ਹੀ ਸਿਰ ਦਾ ਹੋ ਜਾਂਦਾ, ਕਦੇ ਇਹ ਹੋ ਜਾਂਦਾ ਵਿੱਚ 'ਚ ਇੱਕ ਦੋ ਕੁ ਦਿਨ ਲੰਘ ਜਾਂਦੇ ਹੁੰਦੇ ਨੇ। ਚਲੋ ਸਿਰ ਤਾਂ ਨਹਾਉਣਾ ਹੀ ਆ ਵੀ ਥੋੜ੍ਹਾ ਜਿਹਾ, ਨਾਲੇ ਥੋੜ੍ਹੇ ਥੋੜ੍ਹੇ ਜਿਹੇ ਜਿਵੇਂ ਜ਼ਿਆਦਾ ਨਹਾਉਣ ਦਾ ਰਹਿੰਦਾ ਏ ਵੀ ਫਿਰ ਉਹਦੇ ਨਾਲ ਹੀ ਥੋੜ੍ਹੇ ਜਿਹੇ ਵਾਲ ਜਿਵੇਂ ਜਿਹੜੇ ਵਾਈਟ ਜਿਹੇ ਹੁੰਦੇ ਨੇ ਉਹਨਾਂ ਉਹ ਨਿਕਲ ਆਏ ਸੀਗੇ। ਮੈਂ ਕਿਹਾ ਚੱਲ ਮਾੜਾ ਜਿਹਾ ਲਾ ਲੈਂਦੀ ਹਾਂ, ਇੰਨੇ ਤਾਂ ਕੁਛ ਹੈ ਵੀ ਨਹੀਂ ਸੀ, ਬਸ ਇੱਕ ਦੋ ਕੁ ਜਿਹੇ ਚਮਕਦੇ ਸੀ। ਮੈਂ ਕਿਹਾ ਚੱਲ ਉਹ ਲਗਾ ਕੇ ਵੀ ਫਿਰ ਨਹਾਉਣਾ ਤਾਂ ਹੈਗਾ ਹੀ ਆ ਸਿਰ, ਵੀ ਫਿਰ ਸਿਰ ਧੋ ਕੇ ਆਉਂਦੀ ਹਾਂ ਤਾਂ ਕਰਕੇ ਨਾ। ਇੱਥੇ ਫਤਿਹ ਦੇ ਪਾਪਾ ਕੁਛ ਬੈਕ ਕੈਮਰੇ ਖੜ੍ਹੇ ਗੱਲ ਕਰਦੇ ਸੀ, ਉਹਦੇ ਕਰਕੇ ਮੈਂ ਹਾਸੀ ਨਿਕਲ ਰਹੀ ਸੀ ਬਹੁਤ। ਮੈਨੂੰ ਕਾਫੀ ਜਣੇ ਕਹਿੰਦੇ ਨੇ, ਕਹਿੰਦੇ ਤੂੰ ਹੱਸਦੀ ਬਹੁਤ ਆ, ਕਿ ਤੁਹਾਨੂੰ ਵੀ ਲੱਗਦਾ ਮੈਨੂੰ ਦੇਖ ਕੇ ਇਹ ਗੱਲ ਵੀ ਹਾਂ ਮੈਂ ਜ਼ਿਆਦਾ ਹੱਸਦੀ ਹਾਂ ਹੈ ਨਾ? ਪਰ ਮੇਰਾ ਮੰਨਣਾ ਤਾਂ ਇਹ ਹੈ ਜੀ, ਆਪਦੀ ਲਾਈਫ ਨੂੰ ਇੰਜੋਏ ਕਰੋ, ਕਿਉਂਕਿ ਇਹ ਸਾਹਾਂ ਦਾ ਕੋਈ ਭਰੋਸਾ ਨਹੀਂ ਹੈਗਾ ਵੀ ਇਹਨਾਂ ਨੇ ਕਦੋਂ ਕਿੱਥੇ ਅਤੇ ਕਦ ਖਤਮ ਹੋ ਜਾਣਾ ਹੈ ਨਾ। ਕਿਉਂ ਜਿਹੜੇ ਸਾਹ ਆਪਾਂ ਨੂੰ ਆ ਗਏ ਨੇ ਉਹਨਾਂ ਦਾ ਆਪਾਂ ਨੂੰ ਪਤਾ, ਪਰ ਆਉਣ ਵਾਲਿਆਂ ਦਾ ਆਪਾਂ ਨੂੰ ਕੋਈ ਪਤਾ ਨਹੀਂ ਹੈਗਾ। ਸੋ ਹੱਸ ਕੇ ਜ਼ਿੰਦਗੀ ਗੁਜ਼ਾਰੋ ਹੈ ਨਾ, ਰੋਣੇ ਧੋਣਿਆਂ ਦੇ ਵਿੱਚ ਕੀ ਰੱਖਿਆ ਹੋਇਆ ਹੈ। ਬਾਕੀ ਇਹ ਆ ਜੀ ਵੀ ਵਧੀਆ ਖਾਂਦੇ ਪੀਂਦੇ ਆ, ਵਧੀਆ ਕਹਿੰਦੇ ਹੁੰਦੇ ਨੇ ਵਧੀਆ ਖਾਣ ਨੂੰ ਆ, ਵਧੀਆ ਪਾਉਣ ਨੂੰ ਆ, ਅਤੇ ਵਧੀਆ ਸੁੱਖ ਸਹੂਲਤਾਂ ਜਾਣ ਆਉਂਦੀਆਂ ਨੇ ਜੀ। ਹੋਰ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਚਾਹੀਦਾ ਕੀ ਹੁੰਦਾ ਏ।
ਬਾਕੀ ਹਰ ਇੱਕ ਦੀ ਆਪਦੀ ਆਪਦੀ ਸਮਝ ਆ। ਬਸ ਜੀ, ਉਸ ਤੋਂ ਬਾਅਦ ਆਪਾਂ ਰੋਟੀ ਪਾਣੀ ਖਾ ਕੇ, ਸਾਰੇ ਕੰਮ ਧੰਦੇ ਕਰਕੇ, ਜਿਹੜਾ ਹੈਗਾ ਸੀ ਅੱਧਾ ਕੁ ਘੰਟਾ, ਉਹਦੇ ਵਿੱਚ ਕਰਕੇ ਆਪਾਂ ਹੋ ਗਏ ਸੀ ਵਿਹਲੇ। ਫਿਰ ਮੈਂ ਸਿਰ ਧੋ ਕੇ ਆਈ ਸੀ। ਬਸ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਹੁਣ ਮੇਰਾ ਥੋੜ੍ਹੀ ਜਿਹੀ ਦੇਰ ਦਸ ਪੰਦਰਾਂ ਕੁ ਮਿੰਟ ਮੈਂ ਮਾੜੀ ਮੋਟੀ ਇੱਥੇ ਵਿਹੜੇ 'ਚ ਵੋਕ ਕਰਦੀ ਹਾਂ, ਵੀ ਨਾਲੇ ਮੇਰਾ ਸਿਰ ਨੁੱਚ, ਕਿਉਂਕਿ ਜੀ ਏਸੀਆਂ ਦੇ ਵਿੱਚ ਸੁੱਕਦੇ ਨਹੀਂ ਹੈਗੇ ਵਾਲ, ਏਸੀ ਦੇ ਵਿੱਚ ਇਹ ਦਿੱਕਤ ਆ ਜਾਂਦੀ ਆ ਵੀ ਉੱਥੇ ਤਾਂ ਵਾਲ ਸੁੱਕਣੇ। ਮੈਂ ਕਿਹਾ ਵੀ ਚਲ ਮੈਂ ਵਿਹੜੇ ਦੇ ਵਿੱਚ ਥੋੜ੍ਹੀ ਬਹੁਤਾ ਦੇਰ ਆਪਦਾ ਘੁੰਮ ਫਿਰ ਲੂੰਗੀ ਅਤੇ ਨਾਲ ਸੈਰ ਦੇ ਨਾਲ ਨਾਲ ਹੋ ਜੂਗੀ ਵੀ ਮੇਰੇ ਵਾਲ, ਕਿਉਂਕਿ ਹੁਣ ਗਰਮੀ ਜ਼ਿਆਦਾ ਕਰਕੇ ਨਾ ਵੀ ਚਲੋ ਵਾਲ ਨੁੱਚੜ ਜਾਣਗੇ ਨਾਲੇ। ਫਿਰ ਨਹੀਂ ਆਏਂ ਹੋ ਜਾਂਦਾ ਜੀ ਵੀ ਪਿੱਲੋ ਵੀ ਹੈ ਨਾ ਗਿੱਲਾ ਹੋ ਜਾਂਦਾ, ਉਹਦੇ ਕਰਕੇ ਫਿਰ ਵਧੀਆ ਨਹੀਂ ਲੱਗਦਾ ਹੈਗਾ। ਮੈਂ ਕਿਹਾ ਜਦ ਨੂੰ ਮੇਰੇ ਵਾਲ ਸੁੱਕਦੇ ਨੇ ਵੀ ਨਾਲੇ ਆਪਾਂ ਥੋੜ੍ਹੀ ਬਹੁਤੀ ਸੈਰ ਸਪਾਟੇ ਕਰਦੇ ਹਾਂ, ਫਿਰ ਫਤਿਹ ਨੂੰ ਦੁੱਧ ਦਊਂਗੀ। ਬਸ ਜੀ, ਫਿਰ ਆਪਾਂ ਕਰਦੇ ਹਾਂ ਰੈਸਟ। ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਜੀ ਤੁਸੀਂ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਮੇਰੇ ਚੈਨਲ ਨੂੰ ਦਿੰਦੇ ਹੋ, ਹੈ ਨਾ, ਕਿਉਂਕਿ ਜੀ ਟਾਈਮ ਹਰ ਇੱਕ ਦਾ ਕੀਮਤੀ ਆ। ਜਿਹੜੇ ਤੁਸੀਂ ਅੱਠ ਮਿੰਟ ਦਸ ਮਿੰਟ ਕੱਢਦੇ ਹੋ ਨਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਸ ਜੀ, ਗਰਮੀ ਜ਼ਿਆਦਾ ਹੋਣ ਕਰਕੇ ਨਾ ਥੋੜ੍ਹਾ ਜਿਹਾ ਉਹਦੇ ਕਰਕੇ ਵਲੋਗਿੰਗ ਦਾ ਟਾਈਮ ਥੋੜ੍ਹਾ ਜਿਹਾ ਉਹ ਹੋ ਜਾਂਦਾ। Okay, bye, take care, good night.